ਉਹ ਜਿੱਥੇ ਰਹਿ ਕੇ ਬਚਪਨ ਵੇਖਿਆ, ਮਾਣਿਆ ਰੰਗ ਜਵਾਨੀ। ਉਹ ਜਿੱਥੇ ਰਹਿ ਕੇ ਬਚਪਨ ਵੇਖਿਆ, ਮਾਣਿਆ ਰੰਗ ਜਵਾਨੀ। ਬਾਪੂ ਮੇਰਾ ਮੰਨਦਾ ਜਿੱਥੇ ਪਹਿਲਾ ਧਰਮ ਕਿਸਾਨੀ। ਬਾਪੂ ਮੇਰਾ ਮੰਨਦਾ ਜਿੱਥੇ ਪਹਿਲਾ ਧਰਮ ਕਿਸਾਨੀ। ਬਾਪੂ ਦੇ ਸਿਰ ਕੇਸਾਂ ਨਾਲੋਂ, ਉਹ ਬਾਪੂ ਦੇ ਸਿਰ ਕੇਸਾਂ ਨਾਲੋਂ, ਓਏ ਬਾਪੂ ਦੇ ਸਿਰ ਕੇਸਾਂ ਨਾਲੋਂ ਵੱਧ ਗਿਆ ਸੀ ਕਰਜ਼ਾ। ਆਪਣਾ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਨਹੀਂ ਆਪਣੀ ਮਿੱਟੀ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਆਪਣਾ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਉਹ ਬੇਬੇ ਨੇ ਕਦੇ ਪੁੱਤ ਆਪਣੇ ਨੂੰ ਸੁੱਤਾ ਨਹੀਂ ਸੀ ਠਾਇਆ, ਉਸੇ ਪੁੱਤ ਨੇ ਪਲ ਪਲ ਆਪਣਾ ਸਿਫਟਾਂ ਦੇ ਵਿੱਚ ਪਾਇਆ। ਹਾਂ, ਉਸੇ ਪੁੱਤ ਨੇ ਪਲ ਪਲ ਆਪਣਾ ਸਿਫਟਾਂ ਦੇ ਵਿੱਚ ਪਾਇਆ। ਸੱਚ ਫੋਨ ਤੇ ਦੱਸ ਨਹੀਂ ਸਕਦਾ, ਉਹ ਸੱਚ ਫੋਨ ਤੇ ਦੱਸ ਨਹੀਂ ਸਕਦਾ, ਸੌ ਸੌ ਰੱਖਦਾ ਪਰਦਾ। ਆਪਣਾ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਨਹੀਂ ਆਪਣਾ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਨਹੀਂ ਆਪਣੀ ਮਿੱਟੀ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਜੋਗਿਆ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਜੋਗਿਆ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਉਹ ਵੇਖ ਨਾ ਹੋਈ ਮੇਰੇ ਕੋਲੋਂ, ਉਹ ਵੇਖ ਨਾ ਹੋਈ ਮੇਰੇ ਕੋਲੋਂ ਬਾਪ ਮੇਰੇ ਦੀ ਚਿੰਤਾ। ਖੇਤੀ ਚੋਂ ਵਿਆਜ ਨਾ ਮੁੜਿਆ, ਮੁੜਨੀਆਂ ਕਿੱਥੋਂ ਲਿਮਟਾਂ। ਉਹ ਖੇਤੀ ਵਿੱਚੋਂ ਵਿਆਜ ਨਾ ਮੁੜਿਆ, ਕਿੱਥੋਂ ਮੁੜਨੀਆਂ ਲਿਮਟਾਂ। ਖੇਤੀ ਵਿੱਚੋਂ ਵਿਆਜ ਨਹੀਂ ਮੁੜਿਆ, ਮੁੜਦੀਆਂ ਕਿੱਥੋਂ ਲਿਮਟਾਂ। ਅੱਕਿਆ ਬਾਪੂ ਲਾਉਣ ਤੁਰ ਪਿਆ, ਹਾਏ ਅੱਕਿਆ ਬਾਪੂ ਲਾਉਣ ਤੁਰ ਪਿਆ ਐਮ ਐਸ ਪੀ ਦਾ ਧਰਨਾ। ਜੋਗਿਆ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਜੋਗਿਆ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ।
ਨਹੀਂ ਆਪਣੀ ਮਿੱਟੀ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਉਹ ਤਨ ਭਾਵੇਂ ਦੂਰ ਪੰਜਾਬੋਂ, ਤਨ ਆ ਭਾਵੇਂ ਦੂਰ ਪੰਜਾਬੋਂ, ਰੂਹ ਪੰਜਾਬ 'ਚ ਰਹਿੰਦੀ। ਕਿੰਨਾ ਸੋਹਣਾ ਦੇਸ਼ ਬਾਹਰਲਾ, ਬੇਬੇ ਪੁੱਛਦੀ ਰਹਿੰਦੀ। ਕਿੰਨਾ ਸੋਹਣਾ ਦੇਸ਼ ਬਾਹਰਲਾ, ਮੇਰੀ ਬੇਬੇ ਪੁੱਛਦੀ ਰਹਿੰਦੀ। ਉਹ ਸੁੱਖ ਸਹੂਲਤ ਕਿੰਨੀ ਦੇ ਦੇ, ਉਹ ਜੋਗਿਆ ਪੈਸਾ ਕਿੰਨਾ ਹੀ ਦੇ ਦੇ, ਪਰ ਪੰਜਾਬ ਨਹੀਂ ਬਣਨਾ, ਉਹ ਪਰ ਪੰਜਾਬ ਨਹੀਂ ਬਣਦਾ। ਆਪਣਾ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਜੋਗਿਆ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਜੋਗਿਆ ਦੇਸ਼ ਪੰਜਾਬ ਛੱਡਣ ਨੂੰ ਦੱਸ ਕੀਹਦਾ ਜੀਅ ਕਰਦਾ। ਜੋਗਿਆ ਦੇਸ਼ ਪੰਜਾਬ ਛੱਡਣ ਨੂੰ। ਇਹ ਗਾਣਾ ਮੇਰਾ ਸਮਰਪਿਤ ਆ ਸਾਡੇ ਬਾਹਰ ਬੈਠੇ ਭੈਣਾਂ ਭਰਾਵਾਂ ਨੂੰ। ਜੇ ਤੁਸੀਂ ਇਹ ਗਾਣੇ ਨੂੰ YouTube 'ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਇਹ ਗਾਣਾ ਕਿਵੇਂ ਲੱਗਿਆ, ਜ਼ਰੂਰ ਇਸ ਬਾਰੇ ਕਮੈਂਟ ਕਰਕੇ ਦੱਸਿਓ। ਧੰਨਵਾਦ।